ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Ludhiana ਦੀ ਉਪ ਚੋਣ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। Ludhiana ਦੀ ਉਪ ਚੋਣ ਦੇ ਵਿੱਚ ਕਿਹੜੇ ਉਮੀਦਵਾਰ ਦਾ ਪਲੜਾ ਭਾਰੀ ਹੋ ਰਿਹਾ ਹੈ, ਕਿਹੜਾ ਉਮੀਦਵਾਰ ਜਿੱਤ ਦਰਜ ਕਰੇਗਾ ਤੇ ਕਿਹੜੀ ਪਾਰਟੀ ਨੂੰ ਇਸ ਉਪ ਚੋਣ ਦੇ ਵਿੱਚ ਹਾਰ ਦੇਖਣੀ ਪਵੇਗੀ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਉਹ ਸੱਤਾ ਦੇ ਵਿੱਚ ਨਹੀਂ ਆ ਸਕਦੀ, ਜੇਕਰ Ludhiana ਦੀ ਉਪ ਚੋਣ ਉਹ ਪਾਰਟੀ ਹਾਰਦੀ ਹੈ ਤਾਂ। ਅੱਜ ਮੇਨ ਮੁਕਾਬਲਾ ਚਾਰੇ ਪਾਰਟੀਆਂ ਦੇ ਵਿੱਚ ਚੱਲ ਰਿਹਾ ਹੈ, ਜੋ ਅਕਾਲੀ ਭਾਜਪਾ ਦਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਗੱਠਜੋੜ ਦੀਆਂ ਵੀ ਸੰਭਾਵਨਾ ਚੱਲ ਰਹੀਆਂ ਨੇ। ਜੇਕਰ ਅਕਾਲੀ ਭਾਜਪਾ ਇਸੇ ਜਿਮਨੀ ਚੋਣ ਤੋਂ ਬਾਅਦ ਉਹਨਾਂ ਦਾ ਗੱਠਜੋੜ ਹੋਣਾ ਤੈਅ, ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਮੁਕਾਬਲਾ ਸਖਤ ਹੈ। ਸੋ ਅਕਾਲੀ ਦਲ ਜੇਕਰ ਆਪਣੀ ਵੋਟ ਜੋ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਸਿਰਫ ਦਸ ਹਜ਼ਾਰ ਵੋਟ ਪ੍ਰਾਪਤ ਕਰ ਸਕਿਆ ਸੀ ਔਰ ਜੇਕਰ ਹੁਣ ਵੀਹ ਹਜ਼ਾਰ ਤੋਂ ਤੀਹ ਹਜ਼ਾਰ ਦੇ ਵਿੱਚ ਵੋਟ ਲੈਂਦਾ ਹੈ ਤਾਂ ਅਕਾਲੀ ਦਲ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਨਾਲ ਗੱਠਜੋੜ ਕਰਨ ਤੋਂ ਇਹ ਸੀਟ ਅਕਾਲੀ ਦਲ ਜਿੱਤ ਸਕਦਾ ਹੈ। ਸੋ ਭਾਰਤੀ ਜਨਤਾ ਪਾਰਟੀ ਵੀ ਜੇਕਰ ਉਸ ਸਮੇਂ ਅਠਾਈ ਹਜ਼ਾਰ ਵੋਟ ਲੈ ਕੇ ਗਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਜੇ ਹੁਣ ਤੀਹ ਹਜ਼ਾਰ ਪਲੱਸ ਵੋਟ ਲੈਂਦੀ ਹੈ ਬੀਜੇਪੀ ਤਾਂ ਫਿਰ ਦੋ ਹਜ਼ਾਰ ਸਤਾਈ ਵਿੱਚ ਅਕਾਲੀ ਭਾਜਪਾ ਦਾ ਜੋੜ ਗੱਠਜੋੜ ਹੋਵੇਗਾ ਤਾਂ ਇਹ ਸੀਟ ਅਕਾਲੀ ਭਾਜਪਾ ਦੇ ਹਿੱਸੇ ਜਾਵੇਗੀ। ਔਰ ਦੂਸਰੇ ਪਾਸੇ ਕਾਂਗਰਸ ਜਿਹੜੀ ਹੈ ਉਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ, ਜਿਹੜੇ ਪਹਿਲਾਂ ਵੀ ਇਸ ਸੀਟ 'ਤੇ ਦੋ ਵਾਰ ਜਿੱਤ ਦਰਜ ਕਰ ਚੁੱਕੇ ਨੇ ਔਰ ਇੱਕ ਵਾਰ ਉਹਨਾਂ ਨੂੰ ਹਾਰ ਵੀ ਦੇਖਣੀ ਪਈ ਇਸੇ ਸੀਟ ਤੋਂ, ਔਰ ਉਸ ਤੋਂ ਪਹਿਲਾਂ ਕਿ ਉਹ ਕੈਬਨਿਟ ਮੰਤਰੀ ਦੇ ਜਿਹੜੇ ਅਹੁਦੇ 'ਤੇ ਰਹੇ ਨੇ ਔਰ ਜਦੋਂ ਕੈਬਨਿਟ ਮੰਤਰੀ ਦੇ ਅਹੁਦੇ 'ਤੇ ਰਹਿਣ ਤੋਂ ਬਾਅਦ ਉਹਨਾਂ ਦਾ ਵਿਵਾਦ ਵੀ ਇੱਥੇ ਬਹੁਤ ਚੱਲਿਆ, ਜੋ ਉਸ ਸਮੇਂ ਡੀਐਸਪੀ ਸੇਖੋਂ ਸੀਗੇ ਉਹਨਾਂ ਦੇ ਨਾਲ ਉਹਨਾਂ ਦਾ ਵਿਵਾਦ ਚੱਲਿਆ, ਜਿਸ ਕਾਰਨ ਉਹਨਾਂ ਨੇ ਡੀਐਸਪੀ ਸੇਖੋਂ ਨੂੰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੋਂ ਸਸਪੈਂਡ ਵੀ ਕਰਵਾ ਦਿੱਤਾ। ਔਰ ਡੀਐਸਪੀ ਸੇਖੋਂ ਖਾਸ ਕਰਕੇ ਭਾਰਤ ਭੂਸ਼ਣ ਆਸ਼ੂ ਦੀ ਉਹਨਾਂ ਨੇ ਈਦ ਨਹੀਂ ਮੰਨੀ, ਉਹਨਾਂ ਨੇ ਝੁਕੇ ਨਹੀਂ। ਉਹਨਾਂ ਨੇ ਕਿਹਾ ਕਿ ਮੈਂ ਇਹੋ ਜਿਹੀਆਂ ਨੌਕਰੀਆਂ ਨੂੰ ਲੱਤ ਮਾਰਦਾ, ਜੇਕਰ ਮੈਂ ਕਿਸੇ ਦੇ ਦਬਾਅ ਥੱਲੇ ਰਹਿ ਕੇ ਕੰਮ ਕਰਨਾ ਔਰ ਗਲਤ ਕੰਮ ਕਰਨਾ। ਉਸ ਡੀਐਸਪੀ ਸੇਖੋਂ ਨੂੰ ਲੋਕਾਂ ਨੇ ਸਲਾਮ ਕੀਤਾ ਜਿਸ ਨੇ ਗਲਤ ਕੰਮ ਕਰਨ ਇਸ ਆਸ਼ੂ ਦਾ ਭਾਰਤ ਭੂਸ਼ਣ ਆਸ਼ੂ ਨੂੰ ਮੂੰਹ ਤੋੜ ਕੇ ਜਵਾਬ ਦਿੱਤਾ ਸੀ, ਜਿਹੜਾ ਕਿ ਇੰਨਾ ਹੰਕਾਰਿਆ ਹੋਇਆ ਸੀ ਉਸ ਸੇਖੋਂ ਨੂੰ ਜਿਹੜਾ ਕਿ ਆਪਣੇ ਗਲਤ ਕੰਮ ਕਰਾਉਣਾ ਚਾਹੁੰਦਾ ਸੀ। ਉਸ ਵਕਤ ਨਵਜੋਤ ਸਿੰਘ ਸਿੱਧੂ ਨੇ ਵੀ ਇਹਨਾਂ ਦਾ ਜਿਹੜਾ ਜਿਹੜਾ ਕਿ ਇਹਨਾਂ ਦੀ ਵਿਰੋਧਤਾ ਕੀਤੀ ਸੀ ਔਰ ਇਹ ਕੈਪਟਨ ਅਮਰਿੰਦਰ ਸਿੰਘ ਕੋਲੋਂ ਸਿੱਧਾ ਇਹ ਭਾਰਤ ਭੂਸ਼ਣ ਆਸ਼ੂ ਜਿਹੜਾ ਦੋ ਨੰਬਰ ਗਲਤ ਕੰਮ ਕਰਾਉਣਾ ਚਾਹੁੰਦਾ ਸੀਗਾ। ਸੋ ਦੂਸਰੇ ਪਾਸੇ ਜੋ ਅੱਜ ਆਮ ਆਦਮੀ ਪਾਰਟੀ ਸੰਜੀਵ ਅਰੋੜਾ ਉਮੀਦਵਾਰ ਚੋਣ ਲੜ ਰਹੇ ਨੇ, ਉਮੀਦਵਾਰ ਸੰਜੀਵ ਅਰੋੜਾ ਨੂੰ ਬਹੁਤ ਸੋਚ ਸਮਝ ਕੇ ਇੱਥੇ ਉਤਾਰਿਆ ਗਿਆ, ਕਿਉਂਕਿ ਵੱਡਾ ਚਿਹਰਾ ਨੇ ਔਰ ਉਦਯੋਗਪਤੀ ਨੇ। Ludhiana ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਆਧਾਰ ਹੈ। ਉਦਯੋਗਪਤੀ ਜਿੰਨੇ ਨੇ ਜਿਹੜੇ Ludhiana ਦੇ ਵਿੱਚ ਸਾਰਾ ਜਿਹੜੇ ਫੈਕਟਰੀਆਂ ਦੇ ਮਾਲਕ ਨੇ, ਉਹਨਾਂ ਦਾ ਸੰਜੀਵ ਅਰੋੜਾ ਦੇ ਨਾਲ ਜਿਹੜਾ ਕਿ ਪਿਆਰ ਵੀ ਹੈ ਔਰ ਸੰਜੀਵ ਅਰੋੜਾ ਉਹਨਾਂ ਲਈ ਜਿਹੜੇ ਵੱਡੇ ਸੁਪਨੇ ਵੀ ਉਹਨਾਂ ਨੂੰ ਦਿਖਾ ਰਹੇ ਨੇ। ਸੋ ਸੰਜੀਵ ਅਰੋੜਾ ਅੱਜ ਜਿਹੜਾ ਕਿ ਹਰੇਕ ਘਰ ਦੇ ਵਿੱਚ ਹਰੇਕ ਦੇ ਨਾਲ ਬੜੇ ਨਿਮਰਤਾ ਦੇ ਨਾਲ ਜਾ ਕੇ ਵਿਚਰ ਰਹੇ ਨੇ ਔਰ ਉਹਨਾਂ ਨੂੰ ਲੋਕਾਂ ਤੋਂ ਸਹਿਯੋਗ ਵੀ ਮਿਲ ਰਿਹਾ ਕਿ ਆਉਣ ਵਾਲੇ ਜਿਹੜਾ ਕਿ ਉੱਨੀ ਤਰੀਕ ਨੂੰ VOTING ਹੋਣੀ ਹੈ, ਉਸ ਵਿੱਚ ਸੰਜੀਵ ਅਰੋੜਾ ਨੂੰ ਕਿੰਨੀ ਪਰਸੈਂਟ ਵੋਟ ਪੈਂਦੀ ਹੈ, ਜੋ ਕਿ ਗੁਰਪ੍ਰੀਤ ਗੋਗੀ ਇਹ ਸੀਟ ਹਾਰੇ ਜਿੱਤੇ ਸੀਗੇ। ਉਸ ਤੋਂ ਬਾਅਦ ਗੁਰਪ੍ਰੀਤ ਗੋਗੀ ਨੇ ਜਿਹੜਾ ਕਿ ਕੰਮ ਨਹੀਂ ਹੋ ਸਕੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ, ਜਦੋਂ ਉਹਨਾਂ ਨੇ ਆਪਣਾ ਇੱਕ ਨੀਂਹ ਪੱਥਰ ਰੱਖਿਆ ਹੋਇਆ ਮੁੱਖ ਮੰਤਰੀ ਭਗਵੰਤ ਮਾਨ ਤੋਂ ਉਹ ਜੇ ਸੀ ਬੀ ਲੈ ਕੇ ਪੁੱਟਣਾ ਵੀ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਉਹ ਕੰਮ ਨਾ ਹੋਣ ਕਰਕੇ ਨਾਰਾਜ਼ ਹੋਏ ਸੀ ਔਰ ਜਿਸ ਤੋਂ ਬਾਅਦ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਮੌਤ ਹੋ ਜਾਣੀ ਅਤੇ ਇੱਥੇ ਦੁਬਾਰਾ ਇਲੈਕਸ਼ਨ ਹੋਣਾ ਹੈ। ਸੋ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਇੱਥੋਂ ਜ਼ਰੂਰ ਪਛੜੀ ਹੋਈ ਹੈ ਕਿ ਜਿਹੜਾ ਤਿੰਨਾਂ ਸਾਲਾਂ ਦੇ ਵਿੱਚ ਇਸ ਹਲਕੇ ਦੀ ਸਾਰ ਨਹੀਂ ਲਈ। ਜੇਕਰ ਸੰਜੀਵ ਅਰੋੜਾ ਦੀ ਗੱਲ ਕਰੀਏ ਤਾਂ ਅੱਜ ਅਸੀਂ ਸੰਜੀਵ ਅਰੋੜਾ ਇੱਕ ਇਮਾਨਦਾਰ ਲੀਡਰ ਹੈ ਔਰ ਇਮਾਨਦਾਰ ਸਿਆਸਤਦਾਨ ਨੇ, ਪਹਿਲੀ ਵਾਰ ਸਿਆਸਤ ਦੇ ਵਿੱਚ ਆਏ ਨੇ ਔਰ ਉਹਨਾਂ ਦੇ ਜਿਹੜਾ ਕਿ ਜਿਹੜੇ ਹੁਣ ਪਿਛਲੇ ਦੋ ਮਹੀਨਿਆਂ ਦੇ ਵਿੱਚ ਉਹਨਾਂ ਨੇ ਵਿਕਾਸ ਕੀਤੇ ਨੇ ਉਹਨਾਂ ਨੇ ਆਪਣੇ ਉਹ ਹਲਕਾ ਦੇ ਵਿੱਚ, ਉਸ ਨੂੰ ਦੇਖਦਿਆਂ ਹੋਇਆਂ ਲੋਕ ਅੱਜ ਸੰਜੀਵ ਅਰੋੜਾ ਦੇ ਨਾਲ ਖੜ੍ਹੇ ਨੇ। ਪਰ ਸੰਜੀਵ ਅਰੋੜਾ ਨੂੰ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਦੀ ਗੱਲ ਹੈ ਤਾਂ ਉੱਥੇ ਸੰਜੀਵ ਅਰੋੜਾ ਨੂੰ ਨੁਕਸਾਨ ਹੋ ਰਿਹਾ ਹੈ ਕਿ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਜਿਹੜਾ ਜ਼ੀਰੋ ਗਰਾਊਂਡ 'ਤੇ ਚਲੀ ਗਈ ਸੀ ਆਮ ਆਦਮੀ ਪਾਰਟੀ। ਸੋ ਆਮ ਆਦਮੀ ਪਾਰਟੀ ਨੂੰ ਨਹੀਂ, ਜੇਕਰ ਲੋਕ ਸੰਜੀਵ ਅਰੋੜਾ ਨੂੰ ਵੇਖ ਕੇ ਵੋਟ ਕਰਦੇ ਨੇ ਤਾਂ ਫਿਰ ਸੰਜੀਵ ਅਰੋੜਾ ਇੱਥੋਂ ਜਿੱਤ ਦਰਜ ਕਰ ਸਕਦੇ ਨੇ। ਜੇਕਰ ਆਮ ਆਦਮੀ ਪਾਰਟੀ ਵਾਲੀ ਹਵਾ ਨੂੰ ਦੇਖਿਆ ਜਾਵੇ ਤਾਂ ਫਿਰ ਆਮ ਆਦਮੀ ਪਾਰਟੀ ਅੱਜ ਦੇ ਸਥਿਤੀ ਵਿੱਚ ਜਿਹੜੀ ਕਿ ਬਹੁਤ ਕਮਜ਼ੋਰ ਹੈ, ਫਿਰ ਇਹ ਸੀਟ ਨਹੀਂ ਜਿੱਤ ਰਹੀ। ਔਰ ਭਾਰਤ ਭੂਸ਼ਣ ਆਸ਼ੂ ਜਿਹੜਾ ਕਿ ਇਸ ਸੀਟ 'ਤੇ ਭਾਵੇਂ ਦਾਅਵਾ ਜ਼ਰੂਰ ਕਰ ਰਿਹਾ, ਪਰ ਕਾਂਗਰਸ ਦੀ ਫੁੱਟ ਦੇ ਕਾਰਨ ਭਾਰਤ ਭੂਸ਼ਣ ਆਸ਼ੂ ਨੂੰ ਇਸ ਸੀਟ ਦੇ ਉੱਪਰ ਅੱਡੀ ਚੋਟੀ ਦਾ ਜ਼ੋਰ ਲਾਉਣਾ ਪੈ ਰਿਹਾ ਹੈ। ਭਾਰਤ ਭੂਸ਼ਣ ਆਸ਼ੂ ਨੂੰ ਰਾਜਾ ਵੜਿੰਗ ਦੀ ਘਾਟ ਵੀ ਜਿਹੜੀ ਉੱਥੇ ਦਿਖ ਰਹੀ ਹੈ, ਕਿਉਂਕਿ ਰਾਜਾ ਵੜਿੰਗ ਜਦੋਂ Lok ਸਭਾ ਇਲੈਕਸ਼ਨ ਲੜੇ ਸੀ ਉਸ ਵਕਤ ਸਮੇਂ ਭਾਰਤ ਭੂਸ਼ਣ ਆਸ਼ੂ ਨੇ ਉਹਨਾਂ ਦਾ ਸਪੋਰਟ ਨਹੀਂ ਕੀਤੀ। ਜੋ ਜਿਹੜੇ ਕਿ ਰਾਜਾ ਵੜਿੰਗ ਨੇ ਇਹ ਵੀ ਦੱਸਿਆ ਕਿ ਜਿਹੜਾ ਰਾਤ ਵੇਲੇ ਬੀਜੇਪੀ ਦਾ ਝੰਡਾ ਚੁੱਕੀ ਫਿਰਦੇ ਹੁੰਦੇ ਸੀ ਔਰ ਦਿਨ ਵੇਲੇ ਉਹ ਕਾਂਗਰਸ ਲਈ ਜਿਹੜਾ ਕਿ ਉਹਨਾਂ ਦੇ ਨਾਲ ਤੁਰਦੇ ਸੀਗੇ। ਸੋ ਜਿਵੇਂ ਹੀ ਕੱਲ੍ਹ ਜਿਹੜਾ ਕਿ ਸਿਮਰਨਜੀਤ ਸਿੰਘ ਬੈਂਸ ਨੇ ਵੀ ਇਹੀ ਗੱਲ ਕੀਤੀ ਸੀ ਔਰ ਸਿਮਰਨਜੀਤ ਸਿੰਘ ਬੈਂਸ ਪਹਿਲਾਂ ਇਸ ਹਲਕੇ ਵਿੱਚ ਵਿਚਰ ਰਹੇ ਸੀ, ਪਰ ਹੁਣ ਜਦੋਂ ਤੋਂ ਕਮਲਜੀਤ ਕੜਵਾਲ ਨੂੰ ਕਾਂਗਰਸ ਵਿੱਚ ਸ਼ਾਮਲ ਕਰਵਾਇਆ ਗਿਆ ਹੈ, ਉਸ ਤੋਂ ਬਾਅਦ ਸਿਮਰਨਜੀਤ ਸਿੰਘ ਬੈਂਸ ਵੀ ਪਿੱਛੇ ਹੋ ਗਏ ਨੇ। ਸਿਮਰਨਜੀਤ ਸਿੰਘ ਬੈਂਸ ਦੇ ਵੀ ਖੁੱਲ੍ਹ ਕੇ ਵਿਰੋਧਤਾ ਹੋ ਗਈ ਹੈ। ਸੋ ਭਾਰਤ ਭੂਸ਼ਣ ਆਸ਼ੂ ਲਈ ਇਹ ਬਹੁਤ ਔਖਾ ਹੋ ਗਿਆ ਹੈ। ਸੋ ਕਾਂਗਰਸ ਲਈ ਜਿਹੜਾ ਗ੍ਰਾਫ ਵੱਧ ਰਿਹਾ ਸੀ ਉਹ ਇੱਕੋ ਦਮ ਡਾਊਨ ਹੋ ਗਿਆ। ਚਰਨਜੀਤ ਸਿੰਘ ਚੰਨੀ ਨੇ ਜਿਵੇਂ ਹੀ ਇੱਥੇ ਜਿਹੜੇ ਕਮਲਜੀਤ ਕੜਵਾਲ ਨੂੰ ਵਾਪਸੀ ਕਰਵਾਈ ਹੈ, ਉਸ ਤੋਂ ਬਾਅਦ ਇਸ ਸੀਟ ਦੇ ਉੱਪਰ ਜਿਹੜਾ ਕੁਝ ਕਾਂਗਰਸੀ ਆਗੂ ਸੀ ਉਹ ਪਿੱਛੇ ਹਟ ਗਏ ਨੇ, ਕਿਉਂਕਿ ਜਿਹੜੇ ਕਮਲਜੀਤ ਕੜਵਾਲ ਦੇ ਨਾਲ ਸੀਗੇ ਉਹ ਤਾਂ ਜ਼ਰੂਰ ਖੁਸ਼ ਹੋਏ ਹੋਣਗੇ, ਉਹ ਜ਼ਰੂਰ ਨਾਲ ਆਉਣਗੇ, ਪਰ ਸਿਮਰਨਜੀਤ ਸਿੰਘ ਬੈਂਸ ਦੇ ਨਾਲ ਵਾਲੇ ਜਿਹੜੇ ਜਿੰਨੇ ਲੀਡਰ ਸੀ ਉਹ ਸਾਰੇ ਜਿਹੜੇ ਪਿੱਛੇ ਨਗਰ ਨਿਗਮ ਚੋਣਾਂ ਹੋਈਆਂ ਉਹਨਾਂ ਵਾਰਡਾਂ ਦੇ ਵਿੱਚ ਜਿੰਨੇ ਕੌਂਸਲਰ ਬਣਾਏ ਉਹ ਸਿਮਰਨਜੀਤ ਸਿੰਘ ਬੈਂਸ ਨੇ ਬਣਾਏ ਸੀ ਔਰ ਸਿਮਰਨਜੀਤ ਸਿੰਘ ਬੈਂਸ ਦੇ ਚੁੱਪ ਰਹਿਣ ਨਾਲ ਕਾਂਗਰਸ ਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ। ਸੋ ਕਾਂਗਰਸ ਇਹ ਸੀਟ ਜਿਹੜੀ ਜਿੱਤਣ ਦੀ ਬਜਾਏ ਜਿਹੜੀ ਜਿੱਤ ਵੱਲ ਵੱਧ ਰਹੀ ਸੀ ਉਹ ਇੱਕੋ ਦਮ ਬੈਕਫੁੱਟ 'ਤੇ ਆ ਗਈ ਹੈ ਔਰ ਆਮ ਆਦਮੀ ਪਾਰਟੀ ਇਹ ਸੀਟ ਦੇ ਵਿੱਚ ਫਿਰ ਹਾਵੀ ਹੁੰਦੀ ਜਾ ਰਹੀ ਹੈ। ਸੰਜੀਵ ਅਰੋੜਾ ਜਿਹੜਾ ਹਾਵੀ ਹੋ ਰਿਹਾ ਹੈ ਔਰ ਅਕਾਲੀ ਦਲ ਬੀਜੇਪੀ ਦੋਨੋਂ ਜਿਹੜੇ ਨੇ ਇਹ ਮਿਲ ਕੇ ਜਿਹੜਾ ਕਿ ਪੈਂਤੀ ਤੋਂ ਚਾਲੀ ਹਜ਼ਾਰ ਵੋਟ ਲੈਂਦੇ ਨੇ, ਤਾਂ ਬੀਜੇਪੀ ਨੂੰ ਮੁਕਾਬਲੇ ਜਿਹੜਾ ਕਿ ਕਿਤੇ ਨਾ ਕਿਤੇ ਮੁਕਾਬਲੇ ਵਿੱਚ ਆ ਸਕਦੀ ਹੈ। ਅਕਾਲੀ ਬੀਜੇਪੀ ਦੋਨੋਂ ਜਿਹੜੇ ਨੇ ਇਹਨਾਂ ਦਾ ਆਪਸੀ ਵੋਟ ਜਿਹੜੀ ਵੰਡੀ ਗਈ ਹੈ, ਇਸ ਕਰਕੇ ਇਹਨਾਂ ਦੀ ਸੀਟ ਦੇ ਉੱਪਰ ਜਿੱਤ ਤਾਂ ਔਖੀ ਹੈ, ਪਰ ਕਿਤੇ ਨਾ ਕਿਤੇ ਮੁਕਾਬਲਾ ਜ਼ਰੂਰ ਦੇ ਰਹੇ ਨੇ ਆਮ ਆਦਮੀ ਪਾਰਟੀ ਨੂੰ।